ਕੱਲ੍ਹ ਮੇਰਾ ਬੇਟਾ ਮੈਨੂੰ ਬੜਾ ਹੀ ਭਾਵੁਕ ਜਿਹਾ ਹੋ ਕੇ ਇੱਕ ਸਵਾਲ ਕਰਨ ਲੱਗਾ। ਕਹਿੰਦਾ, ਮੰਮਾ, ਮੈਨੂੰ ਤੁਸੀਂ ਨਾ ਨਵੇਂ ਸਕੂਲ ਦੇ ਵਿੱਚ ਕਿਉਂ ਪਾਇਆ? ਤੁਸੀਂ ਮੈਨੂੰ ਫਿਰ ਤੋਂ ਪੁਰਾਣੇ ਸਕੂਲ ਦੇ ਵਿੱਚ ਐਡਮਿਸ਼ਨ ਕਰਵਾ ਦਿਓ, ਕਿਉਂਕਿ ਮੇਰਾ ਨਵੇਂ ਸਕੂਲ ਦੇ ਵਿੱਚ ਦਿਲ ਨਹੀਂ ਲੱਗਦਾ, ਮੈਨੂੰ ਪੁਰਾਣੇ ਆਪਣੇ ਫਰੈਂਡਸ ਸਾਰੇ ਯਾਦ ਆਉਂਦੇ ਆ। ਅਤੇ ਮੈਂ ਕਿਹਾ, ਬੇਟਾ, ਸਾਡੇ ਵੱਲ ਵੀ ਤਾਂ ਦੇਖਣਾ, ਅਸੀਂ ਵੀ ਤਾਂ ਆਪਣੇ ਮਾਂ ਬਾਪ, ਭੈਣ ਭਰਾ, ਰਿਸ਼ਤੇਦਾਰ, ਸਾਰੇ ਮਿੱਤਰ ਦੋਸਤ ਸਭ ਛੱਡ ਕੇ ਆਏ ਹਾਂ। ਇੱਕ ਪਰਾਏ ਜਿਹੇ ਘਰ ਦੇ ਵਿੱਚ ਸਾਰਾ ਕੁਛ ਸਾਨੂੰ ਬਰਦਾਸ਼ਤ ਕਰਨਾ ਪੈਂਦਾ, ਫਿਰ ਵੀ ਅਸੀਂ ਰਹਿ ਰਹੇ ਹਾਂ। ਅਤੇ ਕਹਿੰਦਾ ਆਪਣੀ ਭੈਣ ਨੂੰ ਫੜ ਕੇ ਕਿ ਮੰਮਾ, ਇਹਨੇ ਵੀ ਇੱਕ ਦਿਨ ਵਿਆਹ ਕਰਕੇ ਪਰਾਏ ਘਰ ਚਲੀ ਜਾਣਾ। ਅਤੇ ਮੈਂ ਕਿਹਾ, ਹਾਂ, ਕਿਉਂ ਨਹੀਂ ਜਾਣਾ, ਜਾਊਗੀ, ਭੇਜਾਂਗੇ ਅਸੀਂ, ਇਹਦਾ ਵਿਆਹ ਕਰਾਂਗੇ। ਅਤੇ ਕਹਿੰਦਾ, ਉਹ ਕਿਉਂ? ਅਤੇ ਕਿਉਂ ਦਾ ਜਵਾਬ ਮੇਰੇ ਕੋਲ ਵੀ ਨਹੀਂ ਸੀਗਾ, ਕਿਉਂਕਿ ਭੈਣਾਂ ਨੂੰ ਆਪਣੇ ਸਹੁਰੇ ਘਰ ਜਾਣਾ ਹੀ ਪੈਂਦਾ ਹੈ ਧੀਆਂ ਨੂੰ, ਕਿਉਂਕਿ ਉੱਥੇ ਜਾ ਕੇ ਆਪਣਾ ਪਿਛਲਾ ਸਾਰਾ ਕੁਝ ਛੱਡ ਕੇ ਅੱਗੇ ਨਵੇਂ ਰਿਸ਼ਤੇਦਾਰ, ਨਵੇਂ ਮਾਂ ਪਿਓ, ਨਵੇਂ ਭੈਣ ਭਰਾ ਬਣਾਉਣੇ ਪੈਂਦੇ ਆ, ਨਵੀਆਂ ਸਹੇਲੀਆਂ ਭੈਣਾਂ ਬਣਦੀਆਂ। ਕਈ ਭੈਣਾਂ ਤਾਂ ਪੇਕੇ ਆਉਣ ਨੂੰ ਵੀ ਤਰਸ ਜਾਂਦੀਆਂ, ਭਰਾਵਾਂ ਨੂੰ ਰੱਖੜੀ ਬੰਨ੍ਹਣ ਨੂੰ ਵੀ ਤਰਸ ਜਾਂਦੀਆਂ, ਨਹੀਂ ਆਇਆ ਜਾਂਦਾ। ਕੋਈ ਦੂਰ ਦੁਰਾਡੇ ਹੁੰਦੀਆਂ ਆ ਅਤੇ ਕੋਈ ਸਹੁਰਾ ਘਰ ਹੀ ਇੰਨਾ ਅੜਬ ਹੁੰਦਾ ਕਿ ਨਹੀਂ ਆਉਣ ਦਿੰਦੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।